ਗਿਣਤੀ ਕੋਈ ਨਹੀਂ ਕਿੰਨੇ ਤਰ੍ਹਾਂ ਦੀ, ਮੇਰੇ ਖਿਆਲ ਹੈ 1000 ਤੋਂ ਉੱਪਰ ਤਰ੍ਹਾਂ ਦਾ Langar ਆ, ਹਰੇਕ ਕੋਈ ਆਈਟਮ ਦਾ। ਇੱਥੇ ਤਿਆਰ ਕਰਦੇ ਆ, ਰਸਗੁੱਲੇ ਵੀ ਇੱਥੇ ਤਿਆਰ ਕਰਦੇ ਆ, ਟਿੱਕੀਆਂ ਵੀ ਇੱਥੇ ਤਿਆਰ ਕਰਦੇ ਆ, ਬਾਹਰੋਂ ਕੋਈ ਸਮਾਨ ਨਹੀਂ ਆਉਂਦਾ। 40 ਤੋਂ 50 ਕੁਇੰਟਲ ਜਲੇਬੀ ਸਵੇਰ ਤੋਂ ਲਾ ਕੇ ਸ਼ਾਮ ਤੱਕ ਨਿਕਲਦੀ ਆ। ਘੇ ਦਾ ਬੇਸਣ ਆ, ਦੇਸੀ ਘੇ ਸਾਰਾ ਜੀ ਵਰਤਦੇ। ਰੋਕ ਟੋਕ ਨਹੀਂ ਖਾਣ ਵਾਲੀ, ਜਿੰਨਾ ਮਰਜ਼ੀ ਖਾਵੇ, ਜਿੰਨਾ ਜੇ ਘਰ ਨੂੰ ਵੀ ਲਿਜਾਣਵੇ, ਘਰ ਨੂੰ ਵੀ ਲੈ ਜਾਵੇ, ਕੋਈ ਟੋਕ ਨਹੀਂ ਕਿਸੇ ਨੂੰ ਇੱਥੇ ਜੀ, ਗੁਰੂ ਘਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਵਿਖੇ ਤੇ ਦੱਸ ਦਈਏ ਕਿ ਜਿੱਥੇ ਕਿ 450 ਸਾਲਾ ਸ਼ਤਾਬਦੀ ਮਨਾਉਣ ਵਾਸਤੇ ਲੱਖਾਂ ਦੀ ਤਾਦਾਦ ਦੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਆ, ਤਾਂ ਉੱਥੇ ਹੀ ਅਸੀਂ ਇਸ ਵਕਤ ਮੌਜੂਦ ਹੈਗੇ ਆ ਗੁਰੂ ਕੇ Langar ਵਿਖੇ। ਤਾਂ ਉੱਥੇ ਤਸਵੀਰਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀਆਂ ਕਰਾਂਗੇ। ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਤਸਵੀਰਾਂ ਸਾਂਝੀਆਂ ਕੀਤੀਆਂ, ਜਿੱਥੇ ਕਿ 450 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ, ਜਿੱਥੇ ਕਿ ਗੁਰੂ ਰਾਮਦਾਸ ਜੀ ਦਾ ਗੁਰਿਆਈ ਦਿਵਸ, ਤਾਂ ਉੱਥੇ ਹੀ ਗੁਰੂ ਅਮਰਦਾਸ ਜੀ ਦਾ ਜਿਹੜਾ ਜੋਤੀ ਜੋਤ ਦਿਵਸ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਤਾਂ ਉੱਥੇ ਹੀ ਜੋ ਗੁਰੂ ਕਾ Langar ਹੈ, ਵੱਖ-ਵੱਖ ਤਰ੍ਹਾਂ ਦੇ Langar ਜੋ ਕਾਫੀ ਵੱਡੇ ਪੱਧਰ ਦੇ ਉੱਤੇ ਬਣਾ ਕੇ ਸੰਗਤਾਂ ਨੂੰ ਛਕਾਏ ਜਾ ਰਹੇ ਨੇ। ਤਾਂ ਲਗਾਤਾਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਜਿੱਥੋਂ ਤੱਕ ਨਿਗਾਹ ਜਾਂਦੀ ਆ ਤਾਂ ਉੱਥੇ ਹੀ Langar ਵੱਡੇ ਪੱਧਰ ਦੇ ਉੱਤੇ, ਜਿੱਥੇ ਕਿ ਕਈ ਵਾਰ ਜੇ ਆਪਾਂ ਗੱਲ ਕਰ ਲਈਏ ਪਕੌੜਿਆਂ ਦੇ ਨਾਲ ਗੁਲਾਬ ਜਾਮੁਨ ਜਾਂ ਫਿਰ ਜਲੇਬੀਆਂ ਜਾਂ ਹੋਰ ਵੀ ਜਿਹੜੀਆਂ ਚੀਜ਼ਾਂ ਜਿਹੜੀਆਂ ਇੱਥੇ ਤਿਆਰ ਕੀਤੀਆਂ ਜਾ ਰਹੀਆਂ ਨੇ, ਤਾਂ ਸਾਰੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਇੱਥੋਂ ਦੇ ਜੋ ਸੇਵਾਦਾਰ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇਜਾ ਸਿੰਘ, ਪਿੰਡ ਗਾਖਲ, ਜ਼ਿਲ੍ਹਾ ਜਲੰਧਰ। ਮੈਂ ਜੀ ਵਾਹਿਗੁਰੂ ਇੱਥੇ 3 ਦਿਨ ਤੋਂ ਸੇਵਾ ਲਗਾਤਾਰ ਕਰ ਰਿਹਾ ਬਾਬਾ ਜੀ ਦੀ, ਜੋ 19 ਤਰੀਕ ਤੱਕ ਚੱਲਣੀ ਆ। ਇਹਦੇ ਵਿੱਚ ਰੋਜ਼ ਸਵੇਰ ਨੂੰ ਚਾਹ, ਪਕੌੜੇ, ਮਠਿਆਈ, ਇੱਥੇ ਜਿੱਦਾਂ ਰਸਗੁੱਲੇ ਘੱਟੋ ਘੱਟ 20 ਤੋਂ 30 ਕੁਇੰਟਲ, ਗੁਲਾਬ ਜਾਮਣਾ 20 ਤੋਂ 30 ਰੋਜ਼ ਸਵੇਰ ਨੂੰ ਤਿਆਰ ਹੁੰਦੀਆਂ ਤਾਜ਼ੀਆਂ, ਜਿਹਦੇ ਵਿੱਚ ਮੱਠੀਆਂ, ਟਿੱਕੀਆਂ, ਚਾਟ, ਜਲੇਬੀਆਂ, ਕਿਸੇ ਚੀਜ਼ ਦਾ ਕੋਈ ਹੁੰਦੀ, ਮਟਰ ਪਨੀਰ, ਸ਼ਾਹੀ ਪਨੀਰ, ਗੋਭੀ, ਭਿੰਡੀ, ਤੋਰੀ, ਕੋਈ ਸਬਜ਼ੀ ਜਿਹੜੀ ਨਹੀਂ, ਹਰੇਕ ਘੰਟੇ ਬਾਅਦ ਸਬਜ਼ੀ ਬਦਲਦੀ ਆ ਜੀ।
ਤਾਂ ਕਿੰਨੇ ਤਰ੍ਹਾਂ ਦਾ ਜੋ Langar ਹੈ ਇੱਥੇ ਲੱਗਾ ਹੋਇਆ ਜੀ, ਜਿਹੜੇ ਆਪਾਂ ਦੇਖ ਵੀ ਸਕਦੇ ਹਾਂ?
ਲੰਗਰਾਂ ਦੀ ਕੋਈ ਜੀ ਗਿਣਤੀ ਕੋਈ ਨਹੀਂ ਕਿੰਨੇ ਤਰ੍ਹਾਂ ਦੀ, ਮੇਰੇ ਖਿਆਲ ਹੈ 1000 ਤੋਂ ਉੱਪਰ ਤਰ੍ਹਾਂ ਦਾ Langar ਆ, ਹਰੇਕ ਕੋਈ ਆਈਟਮ ਦਾ ਪਤਾ ਨਹੀਂ ਲੱਗਦਾ, ਹਰ ਘੰਟੇ ਬਾਅਦ ਆਈਟਮ ਬਦਲਦੀ ਆ। ਬੇਸਣ ਅਸੀਂ ਇੱਥੇ ਤਿਆਰ ਕਰਦੇ ਆ, ਰਸਗੁੱਲੇ ਵੀ ਇੱਥੇ ਤਿਆਰ ਕਰਦੇ ਆ, ਟਿੱਕੀਆਂ ਵੀ ਇੱਥੇ ਤਿਆਰ ਕਰਦੇ ਆ। ਬਾਹਰੋਂ ਕੋਈ ਸਮਾਨ ਨਹੀਂ ਆਉਂਦਾ, ਟੋਟਲ ਦੇ ਵਿੱਚ ਤਿਆਰ ਹੁੰਦਾ।
ਜੇਕਰ
ਪਕੌੜੇ ਜਾਂ ਟਿੱਕੀਆਂ ਉਹ ਸਰੋਂ ਦੇ ਤੇਲ ਵਿੱਚ ਹੁੰਦੇ ਆ।
ਜੇਕਰ ਅਸੀਂ ਇਹਨਾਂ ਜਲੇਬੀਆਂ ਦੀ ਗੱਲ ਕਰ ਲਈਏ ਤਾਂ ਕਿੰਨੇ ਕੁਇੰਟਲ ਜਲੇਬੀ ਜਿਹੜੀ ਤਿਆਰ ਹੋ ਰਹੀ?
40 ਤੋਂ 50 ਕੁਇੰਟਲ ਜਲੇਬੀ ਸਵੇਰ ਤੋਂ ਲਾ ਕੇ ਸ਼ਾਮ ਤੱਕ ਨਿਕਲਦੀ ਆ। ਜਲੇਬੀ ਕੁਇੰਟਲਾਂ ਦੇ ਹਿਸਾਬ ਨਾਲ ਨਿਕਲਦੀ ਆ, ਕਿਲੋਆਂ ਦੇ ਹਿਸਾਬ ਨਾਲ ਨਹੀਂ ਨਿਕਲਦੀ।
ਕਿੰਨੇ ਤੰਦੂਰ ਇੱਥੇ ਲੱਗੇ ਨੇ ਜਾਂ ਕਿੰਨੇ ਹਲਵਾਈ?
100 ਤੰਦੂਰ ਆ ਉੱਥੇ, ਤੁਹਾਨੂੰ ਪਿੱਪਲ ਥੱਲੇ ਲਿਜਾ ਕੇ ਸਾਰੇ ਦਿਖਾ ਦਿੰਨੇ ਆ ਜੀ।
ਤੇ ਜਿਹੜੇ ਹਲਵਾਈ ਇੱਥੇ ਕਹਿ ਲਈਏ ਕਿ ਜਾਂ ਸੇਵਾ ਕਰ ਰਹੇ ਨੇ ਤਾਂ ਕਿੰਨੇ ਕਿੰਨੇ ਵੱਡੇ ਪੱਧਰ?
ਹਲਵਾਈ ਮੇਰਾ ਖਿਆਲ 2000 ਹਲਵਾਈ ਆ, ਜਿਹੜਾ 50 ਤੋਂ 60,000 ਬੰਦਾ ਜਿਹੜਾ ਲੰਗਰ ਦੀ ਸੇਵਾ ਕਰਦਾ। ਰੋਜ਼ ਰੋਜ਼ ਆਉਂਦੇ, ਰੋਜ਼ ਚੱਲ ਜਾਂਦੇ, 24 ਘੰਟੇ ਲੰਗਰ ਚੱਲਦਾ ਜੀ। ਬਾਬੇ ਦੀ ਬੜੀ ਕਿਰਪਾ ਜੀ।
ਜੋ ਵੇਸਣ ਦੀ ਬਰਫੀ ਹੈ ਜੀ?
ਇਹ ਬੇਸਣ ਆ ਜੀ, ਤਿਆਰ ਹੋਇਆ ਜੀ। ਇੱਥੇ ਦਾ ਦੇਸੀ ਘੀ ਦਾ ਬੇਸਣ ਆ, ਦੇਸੀ ਘੀ ਸਾਰਾ ਜੀ ਵਰਤਦੇ ਹਾਂ।
ਜਿੱਥੇ ਸੰਗਤ ਇੰਨੇ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਹੈ, ਬੜੇ ਸ਼ਰਧਾ ਤੇ ਭਾਵ ਦੇ ਨਾਲ ਦਰਸ਼ਨ ਦੀਦਾਰੇ ਕਰ ਰਹੀ ਹੈ ਗੁਰੂ ਸਾਹਿਬ ਜੀ ਦੇ, ਤਾਂ ਉੱਥੇ ਹੀ ਸੰਗਤ ਲੰਗਰ ਵਿਖੇ ਵੀ ਆ ਕੇ ਸੇਵਾ ਕਰਦੀ ਦਿਖਾਈ ਦਿੰਦੀ ਆ। ਤਾਂ
ਬਹੁਤ ਸੇਵਾ ਜੀ, ਕਿਸੇ ਨੇ ਜਿਹੜਾ ਆਉਂਦਾ, ਕੋਈ ਕਿਸੇ ਨੂੰ ਖੁੱਲ੍ਹ, ਸਾਰਿਆਂ ਨੂੰ ਖੁੱਲ੍ਹ ਸੇਵਾ ਕਰਨ ਦੀ, ਕਿਸੇ ਨੂੰ ਰੋਕ ਟੋਕ ਨਹੀਂ ਖਾਣ ਵਾਲੀ। ਜਿੰਨਾ ਮਰਜ਼ੀ ਖਾਵੇ, ਜਿੰਨਾ ਜੇ ਘਰ ਨੂੰ ਵੀ ਲਿਜਾਣਵੇ, ਘਰ ਨੂੰ ਵੀ ਲੈ ਜਾਵੇ, ਕੋਈ ਟੋਕ ਨਹੀਂ ਕਿਸੇ ਨੂੰ ਇੱਥੇ ਜੀ, ਗੁਰੂ ਘਰ ਜੀ।
ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨਾ ਕੁ, ਕਿਉਂਕਿ ਜਿੱਦਾਂ ਤੁਸੀਂ ਕਿਹਾ ਕਿ ਕੁਇੰਟਲਾਂ ਦੇ ਹਿਸਾਬ ਨਾਲ ਲੰਗਰ ਤਿਆਰ ਹੋ ਰਿਹਾ, ਤਾਂ ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਕੁ ਵੱਡੇ ਪੱਧਰ ਦੇ ਉੱਤੇ ਜਿਹੜਾ ਜੋ ਲੰਗਰ ਹੈਗਾ ਜਿਹੜਾ ਸੰਗਤਾਂ ਨੂੰ ਜਾਂ ਛਕਾਇਆ ਜਾਂਦਾ, ਤੇ ਅਗਰ ਕੁਆਂਟੀਟੀ ਦੀ ਗੱਲ ਕਰੀਏ, ਮੈਂ ਫਿਰ ਉੱਥੇ ਹੀ ਆਉਂਗਾ ਕਿ ਕਿੰਨੀ ਕੁਆਂਟੀਟੀ ਜਿਹੜੀ ਆ ਤਿਆਰ ਕੀਤੀ ਜਾਂਦੀ ਇੱਕ ਦਿਨ ਦੇ ਵਿੱਚ?
ਇਹ ਕੁਆਲਿਟੀ ਜੀ ਪਤਾ ਹੀ ਨਹੀਂ ਮੇਰਾ, ਸਬਜ਼ੀ ਕਿੰਨੇ ਕੁਇੰਟਲ ਤਿਆਰ ਹੁੰਦੀ ਆ, ਦਾਲ ਕਿੰਨੇ ਕੁਇੰਟਲਾਂ ਦੇ ਹਿਸਾਬ ਨਾਲ ਹਰੇਕ ਚੀਜ਼ ਤਿਆਰ ਹੁੰਦੀ ਆ। ਕੋਈ 20 ਕੁਇੰਟਲ ਹੋ ਗਈ ਜਿੱਦਾਂ, ਤੇ 10 ਲੱਖ ਬੰਦਾ ਛਕ ਗਿਆ, ਜੇ ਪਰ 5 ਲੱਖ ਛਕ ਗਿਆ, 24 ਘੰਟੇ ਇਦਾਂ ਲੱਖਾਂ ਦੇ ਹਿਸਾਬ ਨਾਲ ਚੱਲਦਾ ਰਹਿੰਦਾ ਜੀ। ਹਾਂਜੀ।
ਤਾਂ ਆਪਾਂ ਤਸਵੀਰਾਂ ਜ਼ਰੂਰ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜ਼ਰੂਰ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਤਾਂ ਵੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਲੰਗਰ ਇੱਥੇ ਜੋ ਤਿਆਰ ਕੀਤੇ ਜਾ ਰਹੇ, ਜਿੱਥੇ ਬੀਬੀਆਂ ਭੈਣਾਂ ਵੀ ਇੱਥੇ ਬਹਿ ਕੇ ਸੇਵਾ ਕਰ ਰਹੀਆਂ ਨੇ। ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਇੱਧਰ ਦੀਆਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਲੰਗਰ ਤਿਆਰ ਕੀਤਾ ਜਾ ਰਿਹਾ, ਸੇਵਾ ਕੀਤੀ ਜਾ ਰਹੀ ਆ। ਦੂਰ ਦੂਰ ਤੱਕ ਜਿੱਥੇ ਨਿਗਾਹ ਜਾਂਦੀ ਆ ਤਾਂ ਉੱਥੇ ਹੀ ਜੋ ਸੰਗਤ ਬੈਠ ਕੇ ਸੇਵਾ ਕਰਦੀ ਦਿਖਾਈ ਦੇ ਰਹੀ ਆ। ਤਾਂ ਜਿੱਥੇ ਕਿ ਆਲੂਆਂ ਦੀ ਵੀ ਸੇਵਾ ਹੋ ਰਹੀ ਆ, ਜੋ ਕਹਿ ਸਕਦੇ ਆ ਕਿ ਨਾਨ ਜਿਹੜੇ ਇੱਥੇ ਉਹ ਵੀ ਬਣਾਏ ਜਾ ਰਹੇ ਨੇ, ਤਾਂ ਆਲੂ ਦੀਆਂ ਟਿੱਕੀਆਂ ਵੀ ਤਿਆਰ ਕੀਤੀਆਂ ਜਾ ਰਹੀਆਂ ਨੇ। ਤਾਂ ਕਾਫੀ ਜੋ ਸੇਵਾ ਭਾਵ ਦੇ ਨਾਲ ਸੰਗਤ ਲਗਾਤਾਰ ਸੇਵਾ ਕਰਦੀ ਦਿਖਾਈ ਦੇ ਰਹੀ ਹੈ। ਇਹ ਵੀ ਖਾਸ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ 450 ਸਾਲਾ ਸ਼ਤਾਬਦੀ ਮਨਾਉਣ ਵਾਸਤੇ ਜਿੱਥੇ ਸ਼੍ਰੋਮਣੀ ਕਮੇਟੀ ਵੱਲੋਂ ਵੱਡੇ ਪੱਧਰ ਦੇ ਉੱਤੇ ਇੰਤਜ਼ਾਮ ਕੀਤੇ ਗਏ ਨੇ, ਉੱਥੇ ਸੰਗਤਾਂ ਵੱਲੋਂ ਆਪਣੇ ਪੱਧਰ ਦੇ ਉੱਤੇ ਵੀ ਜੋ ਇੱਥੇ ਗੁਰੂ ਘਰ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ। ਤਾਂ ਬੀਬੀਆਂ ਭੈਣਾਂ ਵੱਲੋਂ ਪਿਆਜ਼ ਦੀ ਕਟਾਈ ਦੀ ਜਿਹੜੀ ਸੇਵਾ ਇੱਥੇ ਕੀਤੀ ਜਾ ਰਹੀ ਹੈ। ਤਾਂ ਇਹ ਖਾਸ ਤਸਵੀਰਾਂ ਗੁਰੂ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਕਿ ਸੰਗਤ ਦਰਸ਼ਨ ਦਿਦਾਰੇ ਕਰ ਰਹੀ ਹੈ, ਉੱਥੇ ਹੀ ਸੰਗਤਾਂ ਵੱਲੋਂ ਇੱਥੇ ਸੇਵਾ ਵੀ ਨਿਭਾਈ ਜਾ ਰਹੀ ਹੈ। ਤਾਂ ਜੋ 450 ਸਾਲਾ ਸ਼ਤਾਬਦੀ ਨੂੰ ਲੈ ਕੇ ਤੁਹਾਡੇ ਨਾਲ ਕੱਲੀ ਕੱਲੀ ਜੋ ਤਸਵੀਰ ਜੋ ਹੈਗੀ ਆ, ਉਹ ਗੁਰੂ ਘਰ ਦੀ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਨੀ ਦਰਸ਼ਨ ਟੀਵੀ ਦੇ ਨਾਲ। ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਕਸ਼ੇ ਸਨਕ, ਜਗਬਾਨੀ ਟੀਵੀ, ਸ਼੍ਰੀ ਗੋਇੰਦਵਾਲ ਸਾਹਿਬ।